ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਰਾਤ ਦਾ ਸਮਾਂ ਵਾ, 1 ਵੱਜ ਗਿਆ ਵਾ। ਦਾਸ ਆਪਣੇ ਸਿੰਘਾਂ ਸਮੇਤ ਭਾਈ ਹਰਜੀਤ ਸਿੰਘ ਜੀ, ਭਾਈ ਸੁਖਦੇਵ ਸਿੰਘ ਜੀ, ਭਾਈ ਵਿਕਰਮਜੀਤ ਸਿੰਘ ਜੀ ਤੇ ਬਾਕੀ ਹੋਰ ਸਿੰਘ ਆਪਾਂ ਮਾਛੀਵਾੜੇ ਤੋਂ ਕਿਸੇ ਸਿੰਘ ਦੇ ਨਾਲ ਕੋਈ ਧੱਕਾ ਹੋ ਰਿਹਾ ਸੀਗਾ। ਉਸ ਦੇ ਪਰਿਵਾਰ ਦੇ ਵਿੱਚ ਇੱਕ ਪੁੱਤਰ ਨੇ ਆਪਣੇ ਪਿਓ ਨੂੰ ਘਰੋਂ ਕੱਢਤਾ ਸੀਗਾ। ਤੇ ਸੰਗਤ ਜੀ, ਉਹ ਸਾਡੇ ਤੱਕ ਜਦੋਂ ਖਬਰ ਉਹਨਾਂ ਦੀ ਆਈ ਆ ਤੇ ਦਾਸ ਉੱਥੇ ਸੇਵਾ ਨਿਭਾਉਣ ਵਾਸਤੇ ਗਏ ਆ ਤੇ ਪ੍ਰਸ਼ਾਸਨ ਵੱਲੋਂ ਕਾਫੀ ਵਧੀਆ ਜਿਹੜਾ ਹੁੰਗਾਰਾ ਮਿਲਿਆ ਵਾ। ਤੇ ਸੰਗਤ ਦੀ ਸੇਵਾ ਦੇ ਵਿੱਚ ਸੰਗਤ ਜੀ 24 ਘੰਟੇ ਦਾਸ ਹਾਜ਼ਰ ਆ। ਸਾਰੇ ਸਿੰਘ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਚੱਲਦੇ ਹਾਂ। ਤੇ ਉਸ ਤੋਂ ਆਉਂਦੇ ਹੋਏ ਹਮੀਰੇ ਦੇ ਵਿੱਚ ਇੱਕ ਏਜੰਟ ਸੀਗਾ ਜਿਹੜਾ ਠੱਗੀਆਂ ਮਾਰਦਾ, ਤੇ ਉਹ ਏਜੰਟ ਦੇ ਉੱਤੇ ਜਿਹੜੀ ਥੋੜ੍ਹੀ ਜਿਹੀ ਕਾਰਵਾਈ ਕੀਤੀ ਗਈ ਆ। ਤੇ ਜਿਹੜਾ ਏਜੰਟ ਆ, ਏਜੰਟ ਵੀ ਜੋ ਉਹਨੇ ਪੈਸੇ ਦੇਣੇ ਸੀ ਭਾਈ ਹਰਜੀਤ ਸਿੰਘ ਜੀ, ਉਹਨਾਂ ਦੇ ਕੋਲੋਂ ਉਹਨਾਂ ਨੇ 1.5 ਲੱਖ ਰੁਪਈਆ ਮਾਰਿਆ ਸੀਗਾ ਕਿ ਤੈਨੂੰ ਮੈਂ ਬਾਹਰ ਲੈ ਕੇ ਜਾਊਂਗਾ। ਇਟਲੀ ਦੇ ਬਹਾਨੇ ਦੇ ਵਿੱਚ 1.5 ਲੱਖ ਰੁਪਈਆ ਲਿਆ ਤੇ ਉਹਦਾ ਕੋਈ ਧੀ ਪੁੱਤ ਨਹੀਂ 1.5 ਲੱਖ ਦਾ। ਤੇ ਸਾਨੂੰ 2-2.5 ਸਾਲ ਹੋ ਗਏ ਆ ਉਹਦੇ ਪਿੱਛੇ ਚੱਕਰ ਮਾਰਦੇ ਨੂੰ ਵੀ ਪੈਸੇ ਅੱਜ ਦੇ ਦੇਣਾ, ਕੱਲ੍ਹ ਦੇ ਦੇਣਾ ਵਾ। ਚਲੋ ਅੱਜ ਵਾਹਿਗੁਰੂ ਨੇ ਆਉਂਦਿਆਂ ਆਉਂਦਿਆਂ ਸੇਵਾ ਲੈ ਲਈ ਤੇ ਉਹ ਜਿਹੜਾ ਏਜੰਟ ਆ, ਉਹ ਵੀ ਪਰਮਾਤਮਾ ਵੱਲੋਂ ਸਾਨੂੰ ਘਰੇ ਮਿਲ ਗਿਆ। ਤੇ ਏਜੰਟ ਦੇ ਨਾਲ ਵੀ ਚਲੋ ਜੋ ਸਾਡੇ ਕੋਲੋਂ ਉਹਦਾ ਮਾਣ ਤਾਣ ਸੀਗਾ, ਆਪਾਂ ਕੀਤਾ ਵਾ। ਤੇ ਏਜੰਟ ਨੇ ਵੀ ਇਕਰਾਰ ਕਰਤਾ ਵਾ ਵੀ ਤੁਹਾਨੂੰ ਮੈਂ ਇੰਨੀ ਤਰੀਕ ਨੂੰ ਪੈਸੇ ਦੇ ਦਾਂਗਾ। ਲਿਖਤੀ ਰੂਪ ਦੇ ਵਿੱਚ ਸਾਰਾ ਕੁਝ ਹੋਇਆ। ਸੰਗਤ ਜੀ, ਹਮੇਸ਼ਾ ਤੁਹਾਡੀ ਸੇਵਾ ਦੇ ਵਿੱਚ ਅਸੀਂ ਆਪਣੇ ਜਥੇ ਵੱਲੋਂ ਹਾਜ਼ਰ ਹਾਂ। ਕਿਸੇ ਟਾਈਮ ਵੀ ਤੁਸੀਂ ਇਸ ਜਥੇ ਨੂੰ ਯਾਦ ਕਰ ਸਕਦੇ ਜੋ। ਦਾਸ ਦਾ ਨੰਬਰ ਹੈ 9779198484। ਭਾਈ ਹਰਜੀਤ ਸਿੰਘ ਜੀ, ਆਪਣਾ ਨੰਬਰ ਬੋਲਿਓ।
99152 73618।
ਹਾਂਜੀ, ਤੇ ਵਿਕਰਮ ਸਿੰਘ ਜੀ, ਆਪਣਾ ਨੰਬਰ ਬੋਲ ਦਿਓ।
9781409515।
ਹਾਂਜੀ, ਸੁਖਦੇਵ ਸਿੰਘ ਜੀ।
8437376843।
ਤੇ ਆਪਾਂ ਇਸੇ ਤਰ੍ਹਾਂ ਦਿਨ ਰਾਤ ਇੱਕ ਕਰਕੇ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਜਿਸ ਟਾਈਮ ਦੇ ਉੱਤੇ ਮਰਜ਼ੀ ਸੰਗਤ ਜੀ ਤੁਸੀਂ ਯਾਦ ਕਰ ਸਕਦੇ ਜੋ।
ਕਿਉਂਕਿ ਹਮੇਸ਼ਾ ਹੀ ਕਿਸੇ ਦੇ ਨਾਲ ਕੋਈ ਧੱਕਾ ਹੁੰਦਾ ਵਾ, ਕਿਸੇ ਗਰੀਬ ਪਰਿਵਾਰ ਨਾਲ ਧੱਕਾ ਹੁੰਦਾ ਵਾ, ਕਿਉਂਕਿ ਹਮੇਸ਼ਾ ਹੀ ਇਹਨਾਂ ਨਾਲ ਧੱਕਾ ਹੁੰਦਾ ਆਇਆ ਵਾ। ਜਿਹੜੇ ਵੱਡੇ ਧਨਾਢ ਲੋਕ ਆ ਨਾ, ਉਹਨਾਂ ਦਾ ਕੰਮ ਹੀ ਹੈਗਾ ਧੱਕੇ ਕਰਨਾ। ਪਰ ਸੰਗਤ ਜੀ, ਤੁਹਾਡੇ ਹਮੇਸ਼ਾ ਚਰਨਾਂ ਦੇ ਵਿੱਚ ਹਾਜ਼ਰ ਰਵਾਂਗੇ। ਜਿਸ ਟਾਈਮ ਦੇ ਉੱਤੇ ਮਰਜ਼ੀ ਤੁਸੀਂ ਟੈਲੀਫੋਨ ਕਰ ਲਿਓ, ਉਸੇ ਟਾਈਮ ਤੁਹਾਡਾ ਫੋਨ ਚੁੱਕ ਕੇ ਆਪਾਂ ਤੁਹਾਡੇ ਨਾਲ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਜੋ ਧੰਨ ਸ੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਡੇ ਕੋਲੋਂ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ ਤੇ ਆਪਾਂ ਹਮੇਸ਼ਾ ਸੰਗਤ ਦੇ ਚਰਨਾਂ ਦੀ ਧੂੜ ਬਣ ਕੇ ਆਪਾਂ ਜਿਹੜੀ ਸੇਵਾ ਵਾ ਉਹ ਕਰਦੇ ਰਹੀਏ। ਇੰਨੀਆਂ ਕੁ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।